ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, khalsa aid ਦੀ ਟੀਮ ਮੌਜੂਦ ਹੈ ਇਸ ਵਕਤ ਪਿੰਡ ਬਾਊਪੁਰ ਜਦੀਦ, ਜ਼ਿਲ੍ਹਾ ਕਪੂਰਥਲਾ, ਨੇੜੇ ਸੁਲਤਾਨਪੁਰ ਲੋਧੀ। ਇਹ ਦੇਖ ਸਕਦੇ ਹੋ ਕਿ ਜਿਹੜਾ ਇਹ ਬੰਨ੍ਹ ਆ, ਇਹ ਮੇਨ ਬਾਊਪੁਰ ਪਿੰਡ ਤੋਂ ਇੱਥੋਂ ਟੁੱਟਿਆ ਸੀ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਤੇ ਇਹ ਦੇਖ ਸਕਦੇ ਹੋ ਕਿ ਜਦੋਂ ਇੱਥੋਂ ਇਹ ਬਿਆਸ ਦਰਿਆ ਟੁੱਟਦਾ ਇੱਥੋਂ, ਤੇ ਸਾਰਾ ਪਾਣੀ ਇੱਧਰੋਂ ਨਿਕਲ ਕੇ ਜਾਂਦਾ ਤੇ ਸੋਲਾਂ ਪਿੰਡਾਂ ਨੂੰ ਨੁਕਸਾਨ ਕਰਦਾ। ਬਹੁਤ ਜ਼ਿਆਦਾ ਨੁਕਸਾਨ ਹੁੰਦਾ ਲੋਕਾਂ ਦਾ ਆਰਥਿਕ ਤੌਰ ਤੇ। ਤੇ ਜਿਹੜਾ ਬੰਨ੍ਹ ਆ, ਪਹਿਲਾਂ ਆਰਜੀ ਤੌਰ ਤੇ ਬੰਨ੍ਹ ਦਿੱਤਾ ਗਿਆ ਸੀ, ਪਰ khalsa aid ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਇਹ ਬੰਨ੍ਹ ਨੂੰ ਉੱਚਾ ਕਰ ਦਿੱਤਾ ਗਿਆ, ਚੌੜਾ ਕਰ ਦਿੱਤਾ ਗਿਆ ਤੇ ਮਜ਼ਬੂਤ ਕਰ ਦਿੱਤਾ ਗਿਆ, ਤਾਂ ਕਿ ਜੇਕਰ ਕੱਲ੍ਹ ਨੂੰ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ ਤਾਂ ਇਹਨਾਂ ਪਿੰਡਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਬੰਨ੍ਹ ਦੇ ਉੱਪਰ ਹੁਣ ਵੀ ਲਗਾਤਾਰ ਉਹ ਟਰੈਕਟਰ ਆਉਂਦੇ ਪਏ ਹੈਗੇ, ਮਿੱਟੀ ਪਾਉਣ ਦਾ ਕੰਮ ਆ ਜਿਹੜਾ ਲਗਾਤਾਰ ਜਾਰੀ ਆ। ਪਹਿਲਾਂ ਪੋਕਲੇਨਾਂ ਮਸ਼ੀਨਾਂ ਲੱਗੀਆਂ ਰਹੀਆਂ, ਹੁਣ ਟਰੈਕਟਰਾਂ ਨਾਲ ਇੱਥੇ ਲਗਾਤਾਰ ਮਿੱਟੀ ਪਾਈ ਜਾ ਰਹੀ ਆ, ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਜੇਕਰ ਬਿਆਸ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਆਉਂਦਾ ਤਾਂ ਇਹ ਪਿੰਡ ਸੇਫ ਰਹਿਣ, ਪਿੰਡਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ। ਸੰਗਤ ਜੀ, ਇਹ ਸਭ ਹੁੰਦਾ ਤੁਹਾਡੇ ਸਹਿਯੋਗ ਦੇ ਸਦਕਾ। ਸੋ ਅਸੀਂ ਇਹਨਾਂ ਪਿੰਡਾਂ ਦੇ ਲੋਕਾਂ ਵੱਲੋਂ, khalsa aid ਵੱਲੋਂ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ ਜਿਹੜੇ ਆਪਣਾ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਨੇ ਤੇ khalsa aid ਨੂੰ ਦਿੰਦੇ ਨੇ, ਤੇ ਉਹ ਜਿਹੜਾ ਦਸਵੰਧ ਆ ਇਹੋ ਜਿਹੀ ਥਾਵਾਂ ਤੇ ਲੱਗਦਾ।